ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਕੁਲਵੰਤ ਕੌਰ ਹੈ ਜੀ।
ਕੁਲਵੰਤ, ਕਿਹੜੀ ਜਗ੍ਹਾ ਤੋਂ ਤੁਸੀਂ?
ਕਲਿਆਣ ਤੋਂ ਜੀ।
ਇਹ ਕੀ ਹੋਇਆ ਜੀ ਤੁਹਾਡੀ ਛੱਤ ਟੁੱਟੀ ਹੋਈ
ਇਹ ਛੱਤ ਨੂੰ ਜੀ ਮੀਂਹ ਨਾਲ ਸਾਰੀ ਛੱਤ ਗਿਰ ਗਈ ਜੀ। ਗਰੀਬ ਬੰਦੇ, ਸਾਡੀ ਮਦਦ ਕੀਤੀ ਜਾਵੇ।
ਕਿੱਦਾਂ ਟੁੱਟੀ, ਕਿੱਦਾਂ ਜੀ ਛੱਤ?
ਵੀ ਛੱਤ ਪਾਣੀ ਨਾਲ ਚੋ ਕੇ 1 ਲੱਖ ਤੋਂ ਪਾਣੀ ਗਿਰ ਗਿਆ, ਛੱਤ ਥੱਲੇ ਆ ਗਈ ਸਾਰੀ।
ਅੱਛਾ ਜੀ।
ਘਰ ਦੇ ਬਚ ਗਏ, ਬੇਟਾ ਬਚ ਗਿਆ।
ਅੱਛਾ ਜੀ।
ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਰੀ ਭੈਣ ਭਰਾ ਵਾ।
ਨਹੀਂ ਤੁਸੀਂ ਕੰਮ ਕੀ ਕਰਦੇ ਜੀ ਤੁਹਾਡੇ ਘਰ ਦੇ?
ਘਰ ਦੇ ਜੀ ਦਿਹਾੜੀ ਦੱਪਾ ਕਰਦੇ ਨੇ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਕਿਸੇ ਸਮਾਜ ਸੇਵੀ ਸੰਸਥਾ ਨੂੰ ਜਾਂ ਕਿਸੇ ਨੂੰ, ਸਰਕਾਰ ਨੂੰ ਗੁਹਾਰ ਲਾਈ ਹੈ ਜੀ ਕਿਸੇ ਨੂੰ?
ਹਾਂਜੀ ਹਾਂਜੀ, ਸਾਰਿਆਂ ਨੂੰ ਕਹੇ ਵੀ ਹੱਥ ਬੰਨ੍ਹ ਕੇ।
ਨਹੀਂ, ਪਹਿਲੇ ਤੁਸੀਂ ਕਿਸੇ ਨੂੰ ਕਿਹਾ ਜੀ ਸਰਕਾਰ ਦੇ ਨੁਮਾਇੰਦੇ ਨੂੰ?
ਨਹੀਂ, ਉਰੇ ਕਹੇ, ਉਰੇ ਸਾਰਿਆਂ ਨੂੰ ਜ਼ੋਰ ਲਾ ਲਿਆ, ਕਿਸੇ ਨੇ ਮਦਦ ਨਹੀਂ ਕੀਤੀ ਜੀ।
ਅੱਛਾ ਜੀ।
ਵੀ ਬਸ ਮੈਂ ਕਹਿੰਦੀ ਆ ਵੀ ਮਦਦ ਕੀਤੀ ਜਾਵੇ ਵੀ ਗਰੀਬ ਬੰਦੇ ਆ, ਸਾਡੇ ਤੇ ਗੁੰਜਾਇਸ਼ ਹੈ ਨਹੀਂ।
ਅੱਛਾ ਜੀ। ਅੱਛਾ ਜੀ।
ਗਰੀਬ ਬੰਦੇ ਆ ਜੀ, ਘਰ ਵਾਲੇ ਬਿਮਾਰ ਆ ਤੇ ਮੇਰੇ ਵੀ ਐਕਸੀਡੈਂਟ ਹੋ ਗਿਆ, ਲੱਤ ਟੁੱਟ ਗਈ, ਬੇਟੇ ਦਾ ਵੀ ਹੋ ਗਿਆ ਤੀ।
ਅੱਛਾ ਜੀ।
ਵੀ ਤੇ ਪੋਚੇ ਲਾਉਂਦੇ ਆ ਜੀ ਕੋਠੀਆਂ 'ਚ।
ਅੱਛਾ।
ਵੀ ਇਹਨਾਂ ਘਰ ਦੇ ਕੋਈ ਕੰਮ ਨਹੀਂ ਕਰ ਸਕਦੇ ਹੈਗੇ, ਵੀ ਬਿਮਾਰ ਰਹਿੰਦੇ ਨੇ, ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਮਦਦ ਕੀਤੀ ਜਾਵੇ ਸਾਰੇ ਸਰਕਾਰ ਨੂੰ, ਸਭ ਨੇ ਭੈਣ ਭਾਈਆਂ ਨੂੰ, ਵੀ ਸਾਡੀ ਮਦਦ ਕੀਤੀ ਜਾਵੇ, ਬਸ ਸਾਡੀ ਛੱਤ ਬਦਲੀ ਜਾਵੇ। ਅਸੀਂ ਹੋਰ ਕੁਝ ਨਹੀਂ ਕਰਦੇ। ਹੋਰ ਬਾਕੀ ਦੇਖੋ, ਗਰੀਬ ਬੰਦੇ ਆ, ਭੈਣ ਭਾਈ ਕਹਿੰਦੇ ਸਭ ਦੇ ਉਹ ਹੁੰਦੇ ਨੇ, ਵੀ ਚੱਲ ਮੇਰੀ ਮਦਦ ਕੀਤੀ ਜਾਵੇ। ਵੀ ਜਿਹੜੇ ਵੀ ਕੋਈ ਵੀ ਭੈਣ ਭਰਾ ਹੈਗਾ ਜਿਹੜੀ ਮੇਰੇ ਫਰਿਆਦ ਸੁਣੂਗਾ, ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਰੀ ਛੱਤ ਬਦਲਾਈ ਜਾਵੇ, ਵੀ ਮੈਂ ਛੱਤ ਜੋਗੀ ਬੈਠਣ ਜੋਗੀ ਹੋ ਜਾ।
ਤੁਸੀਂ ਉਰੇ ਕਿਸੇ ਸਰਪੰਚ ਨਾਲ ਜਾਂ ਕਿਸੇ ਐਮਐਲਏ ਨਾਲ, ਕਿਸੇ ਨਾਲ ਅਧਿਕਾਰੀ ਨਾਲ ਗੱਲ ਕੀਤੀ ਹੈ ਜੀ?
ਹਾਂਜੀ, ਮੈਂ ਸਾਰਿਆਂ ਨੂੰ ਸਾਰੇ ਲੈ ਕੇ ਗਏ ਨੇ।
ਕਿਸੇ ਨਾਲ ਗੱਲ ਕੀਤੀ ਹੈ ਪਹਿਲਾਂ ਜੀ?
ਹਾਂਜੀ, ਮੈਂ ਪੁੱਛ ਕੇ ਗਏ ਤੇ ਸਾਰੇ ਹੀ ਦੇਖ ਕੇ ਗਏ ਨੇ। ਹਾਲੇ ਤੱਕ ਕੋਈ ਕਿਸੇ ਨੇ ਹਾਂ ਨਾ ਦਾ ਜਵਾਬ ਨਹੀਂ ਦਿੱਤਾ ਮੈਨੂੰ।
ਅੱਛਾ ਜੀ। ਅੱਛਾ ਜੀ।
ਹਾਂਜੀ, ਕਿਸੇ ਨੇ ਐ ਨਹੀਂ ਕਿਹਾ ਵੀ ਹਾਂਜੀ ਕਰ ਦਾਂਗੇ। ਉਹ ਕਹਿੰਦੇ ਵੀ ਟਾਈਮ ਲੱਗੂਗਾ, 2 ਮਹੀਨੇ ਲੱਗਣ, 3 ਲੱਗਣਗੇ, ਹਲੇ ਕੋਈ ਪੱਕਾ ਪਤਾ ਨਹੀਂ।
ਪਰ ਇੰਨੇ ਦੇਰ ਤੁਸੀਂ ਛੱਤ ਦੇ ਨੀਚੇ ਕਿੱਥੇ ਰਹੋਗੇ ਜੀ, ਇੰਨੇ 2-3 ਮਹੀਨੇ ਜੇ ਲੱਗਦੇ ਆ ਤਾਂ?
ਹਾਂਜੀ, ਫਿਰ ਹੁਣ ਕਿੱਥੇ ਬੈਠੇ ਆ ਜੀ? ਉਰੇ ਬੈਠੇ ਆ ਤੁਹਾਡੇ ਸਾਹਮਣੇ ਆ, ਗਰੀਬ ਬੰਦੇ ਆ, ਕਿਰਾਏ ਤੇ ਜਾਵਾਂਗੇ ਜੀ। ਆਈ ਨਹੀਂ ਪਤਾ ਦੂਜੀ ਛੱਤ ਵੀ ਗਿਰ ਜੇ, ਸਾਡੇ ਤਾਂ ਸਾਰਾ ਗਿਰਨ ਵਾਲਾ ਹੋਇਆ ਪਿਆ ਸਾਰੀ ਛੱਤ। ਹਾਂਜੀ।